ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਹਾਂ। ਵਾਹਿਗੁਰੂ ਤੁਹਾਨੂੰ ਵੀ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਹਨਾ। ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ, ਅੱਜ ਦੀ ਵੀਡੀਓ ਸਪੈਸ਼ਲ ਭੈਣਾਂ ਵਾਸਤੇ ਹੀ ਆ, ਹਨਾ, ਕਿਉਂਕਿ ਆਪਣੇ ਕੋਲ ਬਹੁਤ ਮਹਿੰਗੇ ਮਹਿੰਗੇ ਸੂਟ ਹੁੰਦੇ ਆ। ਸਾਰਿਆਂ ਨੂੰ ਪਤਾ ਵਾ, ਵਿਆਹ ਸ਼ਾਦੀ ਲਈ ਮਹਿੰਗੇ ਸੂਟ ਹੀ ਪਿਓਰ ਦੇ ਲੈਂਦੇ ਹੁੰਦੇ ਆ, ਕਰੇਪ ਦੇ ਹੋ ਗਏ, ਪਿਓਰ ਦੇ, ਹਨਾ, ਕੰਨੀ ਸਿਲਕ ਹੋ ਗਈ, ਇੱਦਾਂ ਦੇ ਹੁੰਦੇ ਆ, ਹਨਾ। ਤੇ ਇਹ ਜਦੋਂ ਆਪਾਂ ਧੋ ਲੈਂਦੇ ਹਾਂ ਨਾ, ਤਾਂ ਆਪਾਂ ਜਿਹੜੇ ਲਾਈਨਿੰਗ ਆ ਉਹ ਧੋ ਕੇ ਲਵਾਉਂਦੇ ਹੁੰਦੇ ਆ ਵੀ ਆਪਣਾ ਸੂਟ ਸੁੰਗੜੇ ਨਾ। ਫਿਰ ਵੀ ਜਦੋਂ ਕਿਤੇ ਵਿਆਹ ਸ਼ਾਦੀ 'ਚ ਪਾ ਲੈਂਦੇ ਆ ਤੇ ਮਾੜਾ ਮੋਟਾ ਦਾਗ ਚਟਣੀ ਦਾ ਵਗੈਰਾ ਲੱਗ ਹੀ ਜਾਂਦਾ, ਹਨਾ। ਤੇ ਜਦੋਂ ਆਪਾਂ ਘਰ ਵਿੱਚ ਧੋ ਲੈਂਦੇ ਹਾਂ ਉਹਨਾਂ ਕੁ ਥਾਂ ਨੂੰ, ਜਾਂ ਉਹ ਸੂਟ ਕਹਿੰਦੇ ਸਾਰਾ ਪਾਣੀ ਕੱਢ ਦਈਏ, ਤੇ ਉਹ ਨਾ ਸੂਟ ਸਾਰਾ ਸੁੰਗੜ ਜਾਂਦਾ ਜਾਂ ਉੱਚਾ ਹੋ ਜਾਂਦਾ, ਸੁੰਗੜ ਜਾਂਦਾ, ਭੀੜਾ ਹੋ ਜਾਂਦਾ, ਹਨਾ। ਤੇ ਆਪਣਾ ਬਿਲਕੁਲ ਨੋਰਮਲ ਜਿਹਾ ਤਰੀਕਾ ਤੁਹਾਨੂੰ ਘਰ ਵਿੱਚ ਦੱਸਾਂਗੇ, ਜਿਸ ਦੇ ਨਾਲ ਤੁਹਾਡਾ ਜਿੰਨਾ ਮਰਜ਼ੀ ਸੂਟ ਸੁੰਗੜਿਆ ਹੋਵੇ, ਹਨਾ, ਤਾਂ ਪਿਓਰ ਦੇ ਜਿੰਨੇ ਮਹਿੰਗੇ ਤੋਂ ਮਹਿੰਗੇ ਸੂਟ ਹੋਣ, ਤੁਸੀਂ ਘਰ ਵਿੱਚ ਇਸ ਤਰੀਕੇ ਨਾਲ ਧੋਵੋ ਉਹਨਾਂ ਨੂੰ ਤਾਂ ਕਿ ਜਾਂ ਉਹ ਸੁੰਗੜਨ ਨਾ ਤੇ ਨਾ ਸੂਟ ਖਰਾਬ ਹੋਣ ਆਪਣੇ, ਹਨਾ। ਤੇ ਬਹੁਤ ਹੀ ਸੌਖਾ ਜਿਹਾ ਤਰੀਕਾ, ਆਪਾਂ ਕੋਈ ਸਰਫ ਨਹੀਂ ਇਹਦੇ ਵਿੱਚ ਯੂਜ਼ ਕਰਨੀ, ਨਾ ਕੋਈ ਈਜੀ ਯੂਜ਼ ਕਰਨੀ ਹੈ। ਤੁਹਾਨੂੰ ਮੈਂ ਦੱਸਦੀ ਕਿਹੜੇ ਤਰੀਕੇ ਨਾਲ ਆਪਾਂ ਇਹਨੂੰ ਧੋਈਏ ਤੇ ਆਪਣੇ ਕੱਪੜੇ ਬਿਲਕੁਲ ਨਾ ਸੁੰਗੜਨ, ਜਿਹੜੇ ਹੈ ਨਾ ਮਹਿੰਗੇ ਮਹਿੰਗੇ ਸੂਟ ਹੁੰਦੇ ਆ, ਕਿਉਂਕਿ ਪੈਸੇ ਇੰਨੇ ਮਹਿੰਗੇ ਮਹਿੰਗੇ ਲਾਏ ਹੁੰਦੇ ਆ, ਜਦੋਂ ਇੱਕ ਵਾਰ ਪਾ ਲਈਏ, ਧੋ ਦਈਏ, ਖਰਾਬ ਹੋ ਜੇ ਸੂਟ ਨਾ, ਸੁੰਗੜ ਜੇ, ਨਾ ਕਿਸੇ ਨੂੰ ਦੇਣ ਨੂੰ ਚਿੱਤ ਕਰਦਾ ਤੇ ਆਪਾਂ ਇੰਨੇ ਮਹਿੰਗੇ ਮਨ ਵੀ ਬਹੁਤ ਜ਼ਿਆਦਾ ਖਰਾਬ ਹੁੰਦਾ, ਹਨਾ। ਆਪਾਂ ਨੂੰ ਤਰੀਕਾ ਦੱਸਦੇ ਹਾਂ, ਆਜੋ। ਹਾਂਜੀ, ਆਪਾਂ ਇੱਕ ਕੜਾਹੀਆ ਲੈ ਲੈਣਾ, ਕੜਾਹੀਏ ਵਿੱਚ ਆਪਾਂ ਪਾਣੀ ਪਾ ਲੈਣਾ ਥੋੜ੍ਹਾ ਜਿਹਾ, ਹਨਾ। ਇਸ ਤਰੀਕੇ ਨਾਲ ਆਪਾਂ ਕੱਪੜੇ ਧੋਈ ਤਾਂ ਬਹੁਤ ਹੀ ਵਧੀਆ ਤੇ ਵਧੀਆ ਨਿਖਰਦੇ ਆ, ਨਾਲੇ ਤਾਂ ਨਾਲੇ ਕੱਪੜੇ ਇਕੱਠੇ ਸੁੰਗੜਨਗੇ ਨਹੀਂ। ਕੜਾਹੀ ਵਿੱਚ ਆਪਾਂ ਪਾ ਲਿਆ ਪਾਣੀ ਥੋੜ੍ਹਾ ਜਿਹਾ, ਨੋਰਮਲ ਪਾਣੀ ਲੈਣਾ ਜਿਹੜਾ ਆਪਾਂ ਆਮ ਹੀ ਹੁੰਦਾ, ਤੇ ਵਿੱਚ ਪਾ ਦੇਣਾ ਆਪਾਂ ਸ਼ੈਂਪੂ। ਮੇਰੇ ਕੋਲ ਕਲੀਨਿਕ ਪਲੱਸ ਸ਼ੈਂਪੂ ਸੀਗਾ, ਮੈਂ ਇਹੀ ਯੂਜ਼ ਕੀਤਾ। ਤੁਸੀਂ ਤੁਹਾਡੇ ਕੋਲ ਜਿਹੜਾ ਸ਼ੈਂਪੂ ਹੈਗਾ ਉਹੀ ਯੂਜ਼ ਕਰਨਾ ਤੁਸੀਂ। ਮੇਰੇ ਕੋਲ ਕਲੀਨਿਕ ਪਲੱਸ ਸੀਗਾ ਤੇ ਆਪਾਂ ਕਲੀਨਿਕ ਪਲੱਸ ਪਾ ਲਿਆ ਸ਼ੈਂਪੂ, ਹਨਾ। ਤੇ ਵਿੱਚ ਇੱਕ ਪੁੜੀ ਆਪਾਂ ਪਾ ਲਈ ਕੰਡੀਸ਼ਨਰ ਦੀ। ਜਿਹੜਾ ਕੰਡੀਸ਼ਨਰ ਆ ਇਹ ਤਾਂ ਪਾਈਦਾ ਆਪਾਂ ਤਾਂ ਜੋ ਨਾ ਜਿਵੇਂ ਆਪਣੇ ਵਾਲਾਂ ਤੇ ਵਾਲ ਆਪਣੇ ਸਿਲਕੀ ਤੇ ਨਾ ਫੁੱਲ ਜਾਂਦੇ ਆ, ਸੌਫਟ ਸੌਫਟ ਹੋ ਜਾਂਦੇ, ਫੁੱਲ ਜਾਂਦੇ ਵਾਲ, ਉਸ ਤਰੀਕੇ ਨਾਲ ਆਪਾਂ ਤਾਂ ਇਹ ਵਿੱਚ ਇਹਦੇ ਪਾਈਦਾ ਆਪਾਂ ਕੰਡੀਸ਼ਨਰ, ਤਾਂ ਜੋ ਜਿਹੜਾ ਸੂਟ ਆ ਉਹ ਫੁੱਲ ਸਕੇ ਤੇ ਸੁੰਗੜੇ ਨਾ। ਤੇ ਫਿਰ ਆਪਾਂ ਪਾਉਣਾ ਇਹਦੇ ਬੇਕਿੰਗ ਸੋਡਾ। ਇਹ ਹਰ ਘਰ ਵਿੱਚ ਹੁੰਦਾ ਸੋਡਾ, ਹਨਾ, ਜਿਹਨੂੰ ਮਿੱਠਾ ਸੋਡਾ ਕਹਿ ਦਿੰਦੇ ਆ, ਇਹ ਹਰ ਘਰ ਵਿੱਚ ਹੁੰਦਾ। ਇਹ ਵੀ ਫਲੋਟ ਲਈ ਬਹੁਤ ਵਧੀਆ ਚੀਜ਼ ਆ ਤੇ ਇਹ ਆਪਾਂ ਨੂੰ ਵਿੱਚ ਪਾਉਣੀ ਪੈਣੀ ਆ ਪਾਣੀ ਦੇ। ਇਹ ਤਿੰਨ ਚੀਜ਼ਾਂ ਆਪਾਂ ਪਾਉਣੀਆਂ ਏ, ਕੋਈ ਸਰਫ ਨਹੀਂ ਪਾਉਣੀ, ਕੋਈ ਆਪਾਂ ਈਜ਼ੀ ਨਹੀਂ ਪਾਉਣੀ ਇਹਦੇ ਵਿੱਚ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਕਮੀਜ਼, ਪਿਓਰ ਦਾ ਕਮੀਜ਼ ਆ, ਤੁਸੀਂ ਦੇਖ ਸਕਦੇ ਹੋ। ਦੇਖੋ ਪਿਓਰ ਦਾ, ਪਿਓਰ ਸਿਲਕ ਦਾ ਕਮੀਜ਼ ਆ ਤੇ ਇਹ ਆਪਾਂ ਘਰੇ ਧੋਂਦੇ ਆ, ਨਾ ਆਪਣਾ ਕਮੀਜ਼ ਸੁੰਗੜੂਗਾ ਤੇ ਨਾ ਇਕੱਠਾ ਹੋਊਗਾ, ਤੇ ਬਹੁਤ ਹੀ ਵਧੀਆ ਤੇ ਸੌਖਾ ਤਰੀਕਾ ਹਨਾ ਘਰੇ ਧੋਣ ਦਾ, ਕਿਉਂਕਿ ਮਹਿੰਗੇ ਮਹਿੰਗੇ ਆਪਣੇ ਸੂਟ ਹੁੰਦੇ ਆ। ਤੁਸੀਂ ਦੇਖ ਸਕਦੇ ਇੱਦਾਂ ਆਪਾਂ ਇਹਨੂੰ ਧੋਣਾ ਏ, ਜਾਂ ਤੁਸੀਂ ਇੱਦਾਂ ਮਲ ਲਿਓ ਬਸ, ਜਿੱਥੇ ਥੋੜ੍ਹੇ ਦਾਗ ਹੱਥ ਨਾਲ। ਇੱਦਾਂ ਨਹੀਂ ਆਪਾਂ ਨਿਚੋੜਨਾ ਇਹਨੂੰ, ਆਪਾਂ ਦੋਨੇ ਹੱਥਾਂ ਨਾਲ ਇੱਦਾਂ ਘੁੱਟ ਕੇ ਨਿਚੋੜਨਾ, ਉਸ ਤਰ੍ਹਾਂ ਨਹੀਂ ਆਪਾਂ ਜਿਹੜਾ ਘੁੱਟ ਕੇ ਨਿਚੋੜਨਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਹਨਾ। ਤੇ ਜਿੱਥੇ ਮਾੜਾ ਮੋਟਾ ਤੁਸੀਂ ਮਲ ਵੀ ਸਕਦੇ ਹੋ ਇੱਦਾਂ, ਇੱਦਾਂ ਨਹੀਂ ਹੈਗਾ ਤੁਸੀਂ ਨਹੀਂ ਮਲਣਾ ਕਮੀਜ਼ ਨੂੰ, ਮਲ ਲਓ, ਪਰ ਆਪਾਂ ਇਸ ਤਰ੍ਹਾਂ ਨਿਚੋੜਨਾ ਇਹਨੂੰ ਇਕੱਠੇ ਕਰਕੇ ਸਾਰੇ ਨੂੰ। ਬਹੁਤ ਹੀ ਸੌਖਾ ਤੇ ਈਜ਼ੀ ਤਰੀਕਾ ਤੁਹਾਨੂੰ ਦੱਸਣ ਲੱਗੀ ਹਾਂ। ਮੈਂ ਘਰ ਵਿੱਚ ਮਹਿੰਗੇ ਮਹਿੰਗੇ ਆਪਦੇ ਸੂਟ ਧੋਂਦੀ ਹਾਂ, ਪਰ ਡਰਾਈ ਕਲੀਨਿੰਗ ਨਹੀਂ ਕਰਾਈ ਦੀ, ਕਿਉਂਕਿ ਆਪਣੇ ਕੋਲ ਹਨਾ ਇੰਨੇ ਪੈਸੇ ਨਹੀਂ ਹੁੰਦੇ ਡਰਾਈ ਕਲੀਨਿੰਗ ਵਾਸਤੇ। ਤੇ ਆਪਾਂ ਸਾਫ਼ ਪਾਣੀ ਵਿੱਚ ਦੇਖੋ, ਪਹਿਲਾਂ ਆਪਾਂ ਸਾਫ਼ ਪਾਣੀ ਵਿੱਚ ਕੱਢ ਲੈਣਾ ਕਮੀਜ਼। ਦੇਖੋ ਸਾਫ਼ ਪਾਣੀ ਵਿੱਚ ਹਿਲਾ ਹਿਲਾ ਇੱਦਾਂ ਕਮੀਜ਼ ਨੂੰ ਕੱਢ ਲੈਣਾ। ਨਿਚੋੜਨਾ ਉਸੇ ਤਰੀਕੇ ਨਾਲ ਹੀ ਜਿਸ ਤਰੀਕੇ ਮੈਂ ਤੁਹਾਨੂੰ ਦੱਸਿਆ, ਇਕੱਠਾ ਕਰਕੇ ਨਿਚੋੜਨਾ, ਦੂਜੀ ਲੋਟ ਨਹੀਂ ਨਿਚੋੜਨਾ ਗਾ। ਇਹ ਹੁਣ ਆਪਾਂ ਪਾਣੀ ਡੋਲ ਦਾਂਗੇ, ਫਿਰ ਆਪਾਂ ਸਾਫ਼ ਪਾਣੀ ਪਾਵਾਂਗੇ। ਉਹਦੇ ਵਿੱਚ ਇੱਕ ਚੀਜ਼ ਆਪਾਂ ਹੋਰ ਐਡ ਕਰਨੀ ਆ, ਤੁਹਾਨੂੰ ਦਿਖਾਉਂਦੇ ਆ। ਹੁਣ ਆਪਾਂ ਪਾਣੀ ਡੋਲਤਾ ਸੀ, ਜਿਹੜਾ ਪਾਣੀ ਆਪਣਾ ਸਰਫ ਵਾਲਾ ਸ਼ੈਂਪੂ ਵਾਲਾ ਸੀਗਾ, ਸਾਰਾ ਨਾ ਪਾਣੀ ਆਪਾਂ ਡੋਲਤਾ। ਤੇ ਹੁਣ ਆਪਾਂ ਨਵਾਂ ਪਾਣੀ ਭਰਿਆ ਇੱਥੋਂ, ਸਾਫ਼ ਕਰਤਾ। ਇਹਦੇ ਵਿੱਚ ਆਪਾਂ ਇੱਕ ਚੀਜ਼ ਐਡ ਕਰਨੀ ਆ, ਉਹ ਹੈਗਾ ਸਿਰਕਾ। ਸਿਰਕਾ ਆਪਾਂ ਥੋੜ੍ਹਾ ਜਿਹਾ ਇੱਕ ਚਮਚਾ ਪਾਣੀ ਦੇ ਵਿੱਚ ਪਾਉਣਾ ਏ। ਇਹਦੇ ਨਾਲ ਹਾਂਜੀ ਆਪਾਂ ਇੱਕ ਚਮਚਾ ਸਿਰਕੇ ਦਾ ਪਾਉਣਾ ਤੇ ਆਪਣਾ ਵਿੱਚ ਫਿਰ ਆਪਾਂ ਸੂਟ ਡੁਬੋ ਕੇ ਕੱਢ ਲੈਣਾ ਏ। ਪਾਣੀ ਕਰਤਾ ਬੰਦ, ਆਪਾਂ ਇੱਥੇ ਸੂਟ ਕਮੀਜ਼ ਆ ਜਿਹੜਾ ਉਹ ਡੁਬੋ ਕੇ ਕੱਢ ਲਿਆ ਤੇ ਹੁਣ ਆਪਾਂ ਪਾ ਦਾਂਗੇ ਇਹਨੂੰ ਸੁੱਕਣਾ। ਤੇ ਬਹੁਤ ਹੀ ਸੌਖੇ ਤਰੀਕੇ ਨਾਲ, ਨਾ ਹੀ ਆਪਣਾ ਕਮੀਜ਼ ਸੁੰਗੜਿਆ ਨਾ ਸ਼ੈਂਕ ਹੁੰਦਾ, ਕੁਛ ਵੀ ਨਹੀਂ ਹੁੰਦਾ ਗਾ। ਤੁਹਾਨੂੰ ਬਹੁਤ ਵਧੀਆ ਤੇ ਸੌਖਾ ਤੇ ਈਜ਼ੀ ਤਰੀਕਾ ਇਹ, ਤੁਸੀਂ ਇਹ ਤਰੀਕਾ ਜ਼ਰੂਰ ਅਪਣਾਓ। ਘਰ ਵਿੱਚ ਜਿੰਨੇ ਮਰਜ਼ੀ ਹੈ ਨਾ ਮਹਿੰਗੇ ਸੂਟ ਹੋਣ, ਤੁਸੀਂ ਇਸ ਤਰੀਕੇ ਨਾਲ ਧੋਵੋ, ਤੁਹਾਡੇ ਸੂਟ ਖਰਾਬ ਨਹੀਂ ਹੋਣਗੇ, ਨਾ ਸੁੰਗੜਨਗੇ। ਕਿਉਂਕਿ ਮਹਿੰਗੇ ਮਹਿੰਗੇ ਸੂਟ ਹੁੰਦੇ ਆ, ਸੁੰਗੜ ਜਾਂਦੇ ਆ, ਨਾ ਕਿਸੇ ਨੂੰ ਦੇਣ ਨੂੰ ਜੀ ਕਰਦਾ, ਇੱਕ ਇੱਕ ਵਾਰੀ ਪਾਉਂਦੇ ਆ ਹਨਾ। ਇਹ ਤਰੀਕਾ ਜ਼ਰੂਰ ਅਜ਼ਮਾਓ ਤੁਸੀਂ। ਹੁਣ ਆਪਾਂ ਪਾਉਂਦੇ ਹਾਂ ਇਹਨੂੰ ਸੁੱਕਣੇ, ਆਜੋ ਤੁਹਾਨੂੰ ਦਿਖਾਈਏ ਕਿਵੇਂ ਸੁੱਕਣੇ ਪਾਉਣਾ ਇਹਨੂੰ।
ਹਾਂਜੀ, ਆਪਾਂ ਨਾ ਹੱਥ ਨਾਲ ਘੁੱਟ ਕੇ ਇਸ ਤਰ੍ਹਾਂ ਪਾਉਣਾ ਏ, ਪੋਲਾ ਪੋਲਾ ਹੱਥ ਨਾਲ ਹੀ ਘੁੱਟਣਾ, ਬਾਹਲਾ ਨਹੀਂ ਨਿਚੋੜਨਾ। ਤੇ ਇਸ ਤਰ੍ਹਾਂ ਸਿੰਪਲ ਆਪਾਂ ਸੁੱਕਣੇ ਪਾ ਦੇਣਾ। ਤੁਸੀਂ ਦੇਖ ਸਕਦੇ ਹੋ ਖੁੱਲ੍ਹਾ ਕਰਕੇ ਪਾਉਣਾ, ਨਾ ਬਿਲਕੁਲ ਇਕੱਠਾ ਹੋਣਾ ਇਹਨੇ, ਨਾ ਕੁਛ ਹੋਰ ਤੇ ਨਾ ਬਿਲਕੁਲ ਹੈ ਨਾ ਇਹ ਸੁੰਗੜੂਗਾ। ਬਹੁਤ ਹੀ ਸੌਖਾ ਤੇ ਈਜ਼ੀ ਤਰੀਕਾ ਆਪਾਂ ਤੁਹਾਨੂੰ ਧੋਣ ਦਾ ਦੱਸਿਆ। ਹਾਂਜੀ, ਜੇ ਤੁਸੀਂ ਇਸ ਤਰੀਕੇ ਨਾਲ ਨਾ ਘਰ ਵਿੱਚ ਪਿਓਰ ਦੇ ਮਹਿੰਗੇ ਮਹਿੰਗੇ ਸੂਟ ਤੁਸੀਂ ਧੋਵੋਗੇ ਇਹ ਚੀਜ਼ਾਂ ਪਾ ਕੇ ਹੈ ਨਾ, ਨਾ ਸਰਫ ਯੂਜ਼ ਕਰੋਗੇ ਨਾ ਈਜ਼ੀ, ਤਾਂ ਤੁਹਾਡੇ ਸੂਟ ਜਿਹੜੇ ਸ਼ੈਂਕ ਹੋਏ ਵੇ ਆ ਹੈ ਨਾ, ਜਿਹੜੇ ਕਿ ਸੁੰਗੜੇ ਹੋਏ ਆ, ਸਾਰੇ ਸੂਟ ਹੈ ਨਾ ਤੁਹਾਡੇ ਖੁੱਲ੍ਹੇ ਹੋ ਜਾਣਗੇ। ਤੇ ਨਾ ਤਾਂ ਸੂਟ ਤੁਸੀਂ ਊਂ ਵੀ ਘਰੇ ਸੂਟਾਂ ਨੂੰ ਇੱਦਾਂ ਧੋਇਆ ਕਰੋ ਇਸ ਚੀਜ਼ ਨਾਲ ਵੀ ਜਿਹੜੇ ਸੂਟ ਆਪਣੇ ਸੁੰਗੜ ਜਾਂਦੇ, ਕਿਉਂਕਿ ਲਾਈਨਿੰਗ ਲੱਗੀ ਹੁੰਦੀ ਸੂਟ ਸੁੰਗੜ ਜਾਂਦੇ, ਉਹ ਸੁੰਗੜਨਗੇ ਨੀਗੇ ਜੇ ਇਸ ਤਰੀਕੇ ਨਾਲ ਤੁਸੀਂ ਧੋਵੋਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.